ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ, ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ, ਸਾਰਾ ਪਰਵਾਰ ਵਾਰ ਕੇ ਮਾਹੀ ਟਿੰਡ ਦਾ, ਮਾਹੀ ਟਿੰਡ ਦਾ ਸਰ੍ਹਾਣਾ ਲਾ ਕੇ ਸੌਂ ਗਿਆ, ਸਾਰਾ ਪਰਵਾਰ ਵਾਰ ਕੇ ਮਾਛੀਵਾੜੇ ਦੇ। ਮੈਨਾ ਕਹਿੰਦੀ ਏ ਸੁੱਤਾ ਹੈ ਵਰਗੇਸ਼ ਨੀ, ਬੋਲੀ ਬੁਲਬੁਲ ਭੈਣੋ ਅਮਰੇਸ਼ ਨੀ, ਬੋਲੀ ਬੁਲਬੁਲ ਭੈਣੋ ਅਮਰੇਸ਼ ਨੀ। ਕੋਇਲ ਕਹਿੰਦੀ ਬਾਜਾਂ ਵਾਲਾ ਦਸਮੇਸ਼ ਨੀ। ਆਇਆ ਦੁਖੀਆਂ ਦੇ, ਆਇਆ ਦੁਖੀਆਂ ਦੇ ਦੁੱਖੜੇ ਨਿਵਾਰ ਕੇ, ਆਇਆ ਦੁਖੀਆਂ ਦੇ ਦੁੱਖੜੇ ਨਿਵਾਰ ਕੇ, ਸਾਰਾ ਪਰਵਾਰ ਵਾਰ ਕੇ ਮਾਛੀਵਾੜੇ ਦੇ। ਕੋਲੇ ਹਾਥੀ ਪ੍ਰਸ਼ਾਦੀ ਨੀਲਾ ਘੋੜਾ ਨੀ, ਛੋਟੇ ਵੱਡੇ ਸਾਹਿਬਜ਼ਾਦਿਆਂ ਦਾ ਜੋੜਾ ਨੀ, ਛੋਟੇ ਵੱਡੇ ਸਾਹਿਬਜ਼ਾਦਿਆਂ ਦਾ ਜੋੜਾ ਨੀ। ਪਾਪੀ ਸਰਸਾ ਨੇ ਪਾ ਦਿਆ ਵਿਛੋੜਾ ਨੀ। ਠੰਡੇ ਪਾਣੀ ਦੀਆਂ ਕਾਗਾਂ ਨੂੰ ਉਲਾਰ ਕੇ, ਠੰਡੇ ਪਾਣੀ ਦੀਆਂ ਕਾਗਾਂ ਨੂੰ ਉਲਾਰ ਕੇ, ਸਾਰਾ ਪਰਵਾਰ ਵਾਰ ਕੇ ਮਾਛੀਵਾੜੇ ਦੇ, ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ, ਸਾਰਾ ਪਰਵਾਰ ਵਾਰ ਕੇ ਮਾਹੀ ਟਿੰਡ ਦਾ। ਵੱਡੇ ਵਾਰੇ ਚਮਕੌਰ ਫਰਜ਼ੰਦ ਨੀ, ਛੋਟੇ ਭੇਜ ਤੇ ਦੁਲਾਰੇ ਸਰਹੰਦ ਨੀ, ਛੋਟੇ ਭੇਜ ਤੇ ਦੁਲਾਰੇ ਸਰਹੰਦ ਨੀ। ਜਿੱਥੇ ਕੌਮ ਦੀ ਉਸਾਰਨੀ ਐ ਕੰਧ ਨੀ। ਸੋਹਲ ਫੁੱਲਾਂ ਤਾਈਂ, ਸੋਹਲ ਫੁੱਲਾਂ ਤਾਈਂ ਨੀਹਾਂ 'ਚ ਖਿਲਾਰ ਕੇ, ਸਾਰਾ ਪਰਵਾਰ ਵਾਰ ਕੇ ਮਾਛੀਵਾੜੇ ਦੇ। ਨੰਗੇ ਪੈਰੀਂ ਆਇਆ ਸੱਪਾਂ ਨੂੰ ਲਤਾੜਦਾ, ਡਾਢੇ ਬੇਲਿਆਂ ਚਲਾਂ ਦੇ ਸੀਨੇ ਪਾੜਦਾ, ਡਾਢੇ ਬੇਲਿਆਂ ਚਲਾਂ ਦੇ ਸੀਨੇ ਪਾੜਦਾ, ਮਹਿੰਦੀ ਖੂਨ ਦੀ ਜ਼ਮੀਨ ਨੂੰ ਰੰਗ ਚਾੜ੍ਹਦਾ।
ਵੈਰੀ ਦਲਾਂ ਦੇ, ਵੈਰੀ ਦਲਾਂ ਦੇ ਵਿਚਾਲਿਓਂ ਤਾੜੀ ਮਾਰ ਕੇ, ਸਾਰਾ ਪਰਵਾਰ ਵਾਰ ਕੇ, ਮਾਛੀਵਾੜੇ ਦੇ, ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ, ਸਾਰਾ ਪਰਵਾਰ ਵਾਰ ਕੇ ਮਾਛੀਵਾੜੇ ਦੇ। ਗਲੇ ਰੇਸ਼ਮੀ ਪੁਸ਼ਾਕ ਲੀਰੋ ਲੀਰ ਐ, ਖੜੀ ਪਹਿਰੇ ਤੇ ਸਰ੍ਹਾਣੇ ਸ਼ਮਸ਼ੀਰ ਐ, ਖੜੀ ਪਹਿਰੇ ਤੇ ਸਰ੍ਹਾਣੇ ਸ਼ਮਸ਼ੀਰ ਐ, ਜਿਹਨੇ ਕੌਮ ਦੀ ਪਲਟੀ ਤਕਦੀਰ ਐ। ਖੂਨ ਚਰਨਾਂ ਚੋਂ ਵਗੇ ਠਾਠਾਂ ਮਾਰ ਕੇ, ਸਾਰਾ ਪਰਵਾਰ ਵਾਰ ਕੇ ਮਾਛੀਵਾੜੇ ਦੇ, ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ, ਸਾਰਾ ਪਰਵਾਰ ਵਾਰ ਕੇ ਮਾਛੀਵਾੜੇ ਦੇ। ਇਹਨੂੰ ਸੇਜਾਂ ਤੋਂ ਸੱਥਰ ਚੰਗਾ ਯਾਰ ਦਾ, ਪਿਆ ਸੂਲਾਂ ਉੱਤੇ ਸ਼ੁਕਰ ਗੁਜ਼ਾਰਦਾ, ਪਿਆ ਸੂਲਾਂ ਉੱਤੇ ਸ਼ੁਕਰ ਗੁਜ਼ਾਰਦਾ, ਭਾਣਾ ਮਿੱਠਾ ਮੰਨੇ ਓਸ ਕਰਤਾਰ ਦਾ। ਕਰਜ਼ ਦੁਖੀਆਂ ਦੇ, ਕਰਜ਼ ਦੁਖੀਆਂ ਦੇ ਸਿਰਾਂ ਤੋਂ ਉਤਾਰ ਕੇ, ਸਾਰਾ ਪਰਵਾਰ ਵਾਰ ਕੇ ਮਾਛੀਵਾੜੇ ਦੇ। ਕੋਇਲ ਕਹਿੰਦੀ ਇਹਨੂੰ ਸੁੱਤੇ ਨੂੰ ਜਗਾਇਓ ਨਾ, ਇਹਦੀ ਨੀਂਦ 'ਚ ਵਿਘਨ ਕੋਈ ਪਾਇਓ ਨਾ, ਇਹਦੀ ਨੀਂਦ 'ਚ ਵਿਘਨ ਕੋਈ ਪਾਇਓ ਨਾ। ਸੌਂ ਲੈਣ ਦੇਵੋ, ਸ਼ੋਰ ਨੂੰ ਮਚਾਇਓ ਨਾ। ਕਰੋ ਰੱਜ ਕੇ, ਕਰੋ ਰੱਜ ਕੇ ਦੀਦਾਰ ਚੁੱਪ ਧਾਰ ਕੇ, ਸਾਰਾ ਪਰਵਾਰ ਵਾਰ ਕੇ ਮਾਛੀਵਾੜੇ ਦੇ। ਗੱਲਾਂ ਇਹਨੂੰ ਜਸਵੰਤ ਕਰ ਲੈਣ ਦਿਓ, ਰੱਬ ਪੁੱਛਦਾ ਹਵਾਲ ਸਾਰਾ ਕਹਿਣ ਦਿਓ, ਰੱਬ ਪੁੱਛਦਾ ਹਵਾਲ ਸਾਰਾ ਕਹਿਣ ਦਿਓ, ਮੁੱਲ ਕੀਤੀ ਕੁਰਬਾਨੀ ਵਾਲਾ ਪੈਣ ਦਿਓ। ਕਹੇ ਚੰਦਨ ਕਮਲ ਇਉਂ ਪੁਕਾਰ ਕੇ, ਸਾਰਾ ਪਰਵਾਰ ਵਾਰ ਕੇ ਮਾਛੀਵਾੜੇ ਦੇ, ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ, ਸਾਰਾ ਪਰਵਾਰ ਵਾਰ ਕੇ ਮਾਹੀ ਟਿੰਡ ਦਾ, ਮਾਹੀ ਟਿੰਡ ਦਾ ਸਰ੍ਹਾਣਾ ਲਾ ਕੇ ਸੌਂ ਗਿਆ, ਸਾਰਾ ਪਰਵਾਰ ਵਾਰ ਕੇ ਮਾਛੀਵਾੜੇ ਦੇ।